ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਅੱਜ ਅਸੀਂ ਅ, ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਅਗਾਂਹਵਧੂ ਕਿਸਾਨ ਸਰਦਾਰ ਭੁਪਿੰਦਰ ਸਿੰਘ ਜੀ ਪਿੰਡ ਗੋਹ ਤੋਂ। ਕਿਸਾਨ ਵੀਰ ਵੱਲੋਂ ਲਗਾਤਾਰ ਦੂਸਰੇ ਸਾਲ ਮਲਚਿੰਗ ਟੈਕਨੀਕ ਨਾਲ ਕਣਕ ਦੀ ਜਿਹੜੀ ਕਾਸ਼ਤ ਕੀਤੀ ਗਈ ਹੈ। ਬੜਾ ਇਨੋਵੇਟਿਵ ਫਾਰਮਰ ਨੇ, ਇਹਨਾਂ ਨੇ ਆਪ ਖੇਤੀ ਖਰਚੇ ਘਟਾਉਣ ਦੇ ਪਰਪਸ ਨਾਲ ਹੀ ਜਿਹੜੀ ਮਲਚਿੰਗ ਟੈਕਨੀਕ ਨਾਲ ਕਣਕ ਦੀ ਬਿਜਾਈ ਸ਼ੁਰੂ ਕੀਤੀ ਸੀ। ਅਹ ਜਿੱਥੇ ਇਹਨਾਂ ਨੇ ਵਾਤਾਵਰਨ ਨੂੰ ਬਚਾਉਣ ਲਈ ਮਲਚਿੰਗ ਟੈਕਨੀਕ ਅਪਣਾਈ ਆ, ਉਸ ਤੋਂ ਪਹਿਲਾਂ ਤਿੰਨ ਸਾਲ ਪਹਿਲਾਂ ਇਹਨਾਂ ਨੇ ਬਰਨ ਕਿਸਾਨ ਗਰੁੱਪ ਨਾਂ ਤੇ ਇੱਕ ਕਿਸਾਨਾਂ ਦਾ ਸੈਲਫ ਹੈਲਪ ਗਰੁੱਪ ਬਣਾਇਆ ਤੇ ਇਸ ਗਰੁੱਪ ਰਾਹੀਂ ਖੇਤੀਬਾੜੀ ਵਿਭਾਗ ਤੋਂ ਵੱਖ-ਵੱਖ ਸੰਦਾਂ ਤੇ ਮਲਚਰ, ਹੈਪੀ ਸੀਡਰ, ਜਿਹੜੇ ਕਿ ਝੋਨੇ ਦੇ ਨਾੜ ਨੂੰ ਸੰਭਾਲਣ ਵਾਲੇ ਇੰਪਲੀਮੈਂਟਸ ਨੇ, ਉਹਨਾਂ ਤੇ ਸਬਸਿਡੀ ਵੀ ਵਿਭਾਗ ਵੱਲੋਂ ਮਿਲੀ ਹੈ ਨਾ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਹ ਭੁਪਿੰਦਰ ਜੀ, ਪਹਿਲਾਂ ਤਾਂ ਮੈਂ ਅਹ, ਕਹੂੰਗਾ ਵੀ ਤੁਸੀਂ ਕਿਸਾਨ ਵੀਰਾਂ ਨਾਲ ਆਪਣੀ ਜਿਹੜੀ ਮਲਚਿੰਗ ਟੈਕਨੀਕ ਨਾਲ ਤੁਸੀਂ ਬਿਨਾਂ ਅੱਗ ਲਾਏ, ਬਿਨਾਂ ਕਿਸੇ ਮਹਿੰਗੇ ਸੰਦ ਤੋਂ ਜਿਹੜੀ ਅਹ, ਕਾਸ਼ਤ ਕੀ ਸ਼ੁਰੂ ਕੀਤੀ ਹੈ, ਇਹਦੇ ਬਾਰੇ ਆਪਣੇ ਤਜਰਬੇ ਸਾਂਝੇ ਕਰੋ।
ਹਾਂਜੀ, ਮੈਂ ਤਕਰੀਬਨ ਦੋ ਸਾਲ ਤੋਂ ਕਰ ਰਿਹਾ ਡਾਕਟਰ ਸਾਹਿਬ ਅਤੇ ਬੜਾ ਵਧੀਆ ਰਿਜ਼ਲਟ ਰਿਹਾ ਇਸ ਵ ਇਸਦਾ।
ਹਾਂਜੀ, ਕਿਵੇਂ ਕਰਦੇ ਹੋ?
ਅਤੇ ਮੈਨੂੰ ਇਹੀ ਵੀ ਆਪਣੇ ਕਿਸਾਨਾਂ ਦੇ ਖਰਚੇ ਘਟਾਏ ਜਾਣ ਅਤੇ ਪਰਾਲੀ ਵਾਤਾਵਰਨ ਨਾ ਖਰਾਬ ਹੋਵੇ, ਪਰਾਲੀ ਬਿਨਾਂ ਜਲਾਏ ਆਪਾਂ ਕੋਈ ਇਹੋ ਜਿਹਾ ਢੰਗ ਅਪਣਾਈਏ ਵੀ ਫਸਲ ਵੀ ਵਧੀਆ ਢੰਗ ਨਾਲ ਹੋਵੇ ਅਤੇ ਆਪਾਂ ਨੂੰ ਕੋਈ ਨੁਕਸਾਨ ਵੀ ਨਾ ਹੋਵੇ ਅਤੇ ਖਰਚੇ ਵੀ ਘਟਣ।
ਅਹ, ਜਿਹੜੀ ਝੋਨੇ ਦੀ ਕਟਾਈ ਹੈ ਐਸ ਐਮ ਐਸ ਵਾਲੀ ਮਸ਼ੀਨ ਤੋਂ ਉਪਰੰਤ, ਉਸ ਤੋਂ ਬਾਅਦ ਪ੍ਰੋਸੈਸ ਕੀ ਹੈ, ਕੀ ਸਟੈਪ ਵਾਈਜ਼ ਦੱਸੋ।
ਡਾਕਟਰ ਸਾਹਿਬ, ਪਹਿਲਾਂ ਮੈਂ ਮਸ਼ੀਨ ਤੋਂ ਕਟਵਾਈ ਕਰਾਉਣ ਕਟਾਈ ਕਰਾਉਣ ਤੋਂ ਬਾਅਦ ਖੇਤ ਨੂੰ ਪੂਰਾ ਸੁੱਕਣ ਤੋਂ ਬਾਅਦ, ਮਤਲਬ ਪੂਰਾ ਸੁੱਕਣ ਦਿੱਤਾ, ਜਿੱਦਾਂ ਆਪਣੇ ਨਮੀ ਹੁੰਦੀ ਹੈ, ਉਹ ਨਮੀ ਜਦੋਂ ਖਤਮ ਹੋ ਗਈ, ਉਸ ਤੋਂ ਬਾਅਦ ਛਿੱਟਾ ਮਾਰ ਕੇ ਕਣਕ ਦਾ ਅਤੇ ਉੱਤੇ ਮਲਚਰ ਫੇਰ ਦਿੱਤਾ, ਮਲਚਰ ਲਗਾ ਕੇ ਮਤਲਬ ਪਾਣੀ ਲਗਾਤਾ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ। ਪਿਛਲੇ ਸਾਲ ਜਿਹੜੀ ਮਲਚਿੰਗ ਟੈਕਨੀਕ ਨਾਲ ਤੁਸੀਂ ਕਣਕ ਦੀ ਕਾਸ਼ਤ ਕੀਤੀ, ਕਿੰਨਾ ਝਾੜ ਰਿਹਾ ਤੁਹਾਡਾ?
ਝਾੜ ਮੇਰਾ ਤਕਰੀਬਨ ਸਾਢੇ ਬਾਈ ਕੁਆਂਟਲ ਦੇ ਕਰੀਬ ਕਿੱਲੇ ਦਾ ਹੈ।
ਅੱਛਾ ਜੀ, ਤੇ ਖਰਚੇ 'ਚ ਕਿੰਨੀ ਕਟੌਤੀ ਤੁਸੀਂ ਮੰਨਦੇ ਹੋ ਵੀ ਹੋਈ ਹੈ ਪਿਛਲੇ ਸਾਲ?
ਖਰਚਾ ਤਾਂ ਮਤਲਬ ਡਾਕਟਰ ਸਾਹਿਬ ਕਹੋ ਵੀ ਨਾ ਮਾਤਰ ਹੀ ਖਰਚਾ ਆਉਂਦਾ, ਤਕਰੀਬਨ ਮੇਰਾ ਪੰਜ ਕੁ ਲੀਟਰ ਤੇਲ ਲੱਗਦਾ ਸਿਰਫ ਕਿੱਲੇ ਦਾ।
ਠੀਕ ਹੈ ਜੀ। ਤੇ ਇੱਕ ਮੈਂ ਹੋਰ ਅਹ, ਕਿਸਾਨ ਵੀਰਾਂ ਨਾਲ ਤੁਸੀਂ ਆਪਣੀ ਸਾਂਝਾ ਕਰੋ ਵੀ ਇਹ ਜਦੋਂ ਬਿਜਾਈ ਦਾ ਖਰਚਾ ਘਟਿਆ, ਓਵਰਆਲ ਕਾਸਟ ਦਾ ਖਰਚਾ ਘਟਿਆ, ਤਾਂ ਆਉਣ ਵਾਲੇ ਸੀਜ਼ਨ 'ਚ ਕਿਉਂਕਿ ਇਹਦੇ ਵਿੱਚ ਜੈਵਿਕ ਮਾਦਾ ਬਹੁਤ ਵੱਧਦਾ, ਹੋਰ ਖੁਰਾਕੀ ਤੱਤ ਬਹੁਤ ਨੇ ਨਾਲ, ਝਾੜ ਤੇ ਕਿੰਨਾ ਪੋਜ਼ਿਟਿਵ ਇੰਪੈਕਟ ਪਿਆ ਵੀ ਝਾੜ ਕਿੰਨਾ ਵਧਿਆ?
ਹਾਂਜੀ ਹਾਂਜੀ ਹਾਂਜੀ। ਝਾੜ ਤਕਰੀਬਨ ਮੇਰਾ ਦੋ ਸਾਲ ਤਾਂ ਇੱਥੇ ਹੀ ਆ ਰਿਹਾ। ਮੈਂ ਰਿਓ ਅਤੇ ਖਾਦਾਂ ਮਤਲਬ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਇਹਨੂੰ ਬਾਅਦ ਦੇ ਵਿੱਚ ਜਿੱਦਾਂ ਆਪਾਂ ਉੱਲੀ ਦੀ ਸਪਰੇਅ ਕਰਦੇ ਹਾਂ ਤੁੰਗੀ ਵਗੈਰਾ ਤੋਂ, ਉਹ ਨਹੀਂ ਮੈਨੂੰ ਜ਼ਰੂਰਤ ਪਈ ਦੋਨੋਂ ਸਾਲ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਕੋਈ ਦਿੱਕਤ ਨਹੀਂ ਆਈ, ਨਾ ਕਣਕ ਗਿਰਦੀ ਹੈ ਅਤੇ ਤਕਰੀਬਨ ਹਰੇਕ ਪਾਸੇ ਨੂੰ ਪੋਜ਼ੀਟਿਵ ਹੀ ਰਿਜ਼ਲਟ ਰਿਹਾ।
ਅਹ, ਬਾਕੀ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਕਿਸਾਨ ਵੀਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਪਾਂ ਜੇ ਆਪਣੇ ਖੇਤੀ ਦੇ ਖਰਚੇ ਘਟਾਵਾਂਗੇ ਤਾਂ ਹੀ ਆਪਾਂ ਆਪਣੀ ਕਿਸਾਨੀ ਨੂੰ ਬਚਾ ਸਕਦੇ ਹਾਂ ਅਤੇ ਆਪਾਂ ਨੂੰ ਇਹ ਤਕਨੀਕ ਅਪਣਾਉਣੀ ਚਾਹੀਦੀ ਹੈ।
ਇਹ ਤਕਨੀਕ ਆਪਣੇ ਕਿਸਾਨਾਂ ਲਈ ਬਹੁਤ ਹੀ ਵਧੀਆ ਹੈ।
ਤੇ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਥੋੜ੍ਹਾ ਜਿਹਾ ਖੇਤ ਮਲਚਿੰਗ ਤਕਨੀਕ ਵਾਲਾ ਦਿਖਾਓ ਵੀ ਕਿੰਨੀ ਵਧੀਆ ਬਿਨਾਂ ਕਿਸੇ ਵਾਹ ਵਹਾਈ ਤੋਂ ਇਹ ਤਕਨੀਕ ਨਾਲ ਅੱਠ ਏਕੜ ਅ, ਨੰਬਰਦਾਰ ਸਾਹਿਬ ਨੇ ਇੱਥੇ ਲਾਏ ਨੇ ਤੇ ਬੜਾ ਵਧੀਆ ਤਜਰਬਾ। ਇਹਨਾਂ ਤੋਂ ਪ੍- ਪ੍ਰੇਰਣਾ ਲੈ ਕੇ ਪਿੰਡ ਦੇ ਹੋਰ ਵੀ ਕਿਸਾਨਾਂ ਨੇ ਮਲਚਿੰਗ ਤਕਨੀਕ ਨਾਲ ਕਣਕ ਸ਼ੁਰੂ ਕੀਤੀ ਹੈ। ਬਹੁਤ ਬਹੁਤ ਧੰਨਵਾਦ।